ਕਿਸ ਵੇਲੇ ਕੀ ਕਰਦੇ ਰੱਬ ਦਾ ਭੇਤ ਨਹੀਂ ਹੁੰਦਾ। ਕਿਸ ਵੇਲੇ ਕੀ ਕਰਦੇ ਰੱਬ ਦਾ ਭੇਤ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ। ਜੋ ਤੁਰ ਗਏ ਦੁਨੀਆਂ ਤੋਂ, ਉਹ ਮੁੜ ਕੇ ਫੇਰ ਨਹੀਂ ਵਾਪਸ ਆਉਂਦੇ। ਜੋ ਤੁਰ ਗਏ ਦੁਨੀਆਂ ਤੋਂ, ਉਹ ਮੁੜ ਕੇ ਫੇਰ ਨਹੀਂ ਵਾਪਸ ਆਉਂਦੇ। ਲੱਖ ਕੋਸ਼ਿਸ਼ ਕਰਿਆਂ ਵੀ ਕਿਧਰੇ ਲੱਭਿਆਂ ਨਹੀਂ ਥਿਆਉਂਦੇ। ਲੱਖ ਕੋਸ਼ਿਸ਼ ਕਰਿਆਂ ਵੀ ਕਿਧਰੇ ਲੱਭਿਆਂ ਨਹੀਂ ਥਿਆਉਂਦੇ। ਕਦੇ ਸਮਾਂ ਕਿਸੇ ਦੀ ਵੀ ਕਰਦਾ ਵੇਟ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ। ਜਿਵੇਂ ਫੁੱਲ ਕਾਗਜ਼ਾਂ ਦੇ ਵੰਡਦੇ ਹੁੰਦੇ ਨਹੀਂ ਸੁਗੰਧਾਂ। ਜਿਵੇਂ ਫੁੱਲ ਕਾਗਜ਼ਾਂ ਦੇ ਵੰਡਦੇ ਹੁੰਦੇ ਨਹੀਂ ਸੁਗੰਧਾਂ। ਬਹੁਤਾ ਚਿਰ ਖੜ੍ਹਦੇ ਨਾ ਬੇਗਾਨਾ ਹੱਕ ਰੇਤ ਦੀਆਂ ਕੰਧਾਂ। ਬਹੁਤਾ ਚਿਰ ਖੜ੍ਹਦੇ ਨਾ ਬੇਗਾਨਾ ਹੱਕ ਰੇਤ ਦੀਆਂ ਕੰਧਾਂ। ਕਦੇ ਅੱਗ ਦੀ ਫੋਟੋ 'ਚੋਂ ਮਿਲਦਾ ਸੇਕ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ। ਜੇ ਨਜ਼ਰਾਂ ਲੱਗਦੀਆਂ ਹੁੰਦੀਆਂ, ਅੰਬਾਨੀ ਭੁੱਖੇ ਮਰ ਜਾਂਦੇ। ਜੇ ਨਜ਼ਰਾਂ ਲੱਗਦੀਆਂ ਹੁੰਦੀਆਂ, ਅੰਬਾਨੀ ਭੁੱਖੇ ਮਰ ਜਾਂਦੇ। ਜੇ ਭੁੱਖੇ ਰਹਿ ਕੇ ਰੱਬ ਮਿਲਦਾ ਤਾਂ ਝੁੱਗੀਆਂ ਵਾਲੇ ਤਰ ਜਾਂਦੇ। ਜੇ ਭੁੱਖੇ ਰਹਿ ਕੇ ਰੱਬ ਮਿਲਦਾ ਤਾਂ ਝੁੱਗੀਆਂ ਵਾਲੇ ਤਰ ਜਾਂਦੇ। ਇੱਥੇ ਲੱਖਾਂ ਲੋਕਾਂ ਦਾ ਭਰਿਆ ਪੇਟ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ। ਰਾਮੇਆਣੀਆਂ ਗਿੱਲਾ ਓਏ, ਮੌਤ ਕਦੇ ਸੁਣਦੀ ਨਾ ਫਰਮਾਇਸ਼ਾਂ। ਕਿ ਰਾਮੇਆਣੀਆਂ ਗਿੱਲਾ ਓਏ, ਮੌਤ ਕਦੇ ਸੁਣਦੀ ਨਾ ਫਰਮਾਇਸ਼ਾਂ। ਬੰਦਾ ਮਰਨੋਂ ਮਰ ਜਾਂਦਾ, ਪੂਰੀਆਂ ਹੋਣ ਕਦੇ ਨਾ ਐਸ਼ਾਂ। ਬੰਦਾ ਮਰਨੋਂ ਮਰ ਜਾਂਦਾ, ਪੂਰੀਆਂ ਹੋਣ ਕਦੇ ਨਾ ਐਸ਼ਾਂ। ਰੁੱਕਾ ਧੁਰ ਦਰਗਾਹਾਂ ਦਾ ਕਦੇ ਵੀ ਲੇਟ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ। ਕੱਫ਼ਣ ਦੇ ਜੇਬ ਨਹੀਂ ਹੁੰਦੀ, ਗਿਫ਼ਟ ਦਾ ਰੇਟ ਨਹੀਂ ਹੁੰਦਾ।